Punjab ਦੇ ਵਿੱਚ ਅੱਜ ਨਿਤਿਨ ਗਡਕਰੀ ਆਏ ਹੋਏ ਹਨ ਅਤੇ ਹੁਸ਼ਿਆਰਪੁਰ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਦੱਸ ਦਈਏ ਕਿ 12,000 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟਾਂ ਤੇ ਸਾਈਨ ਕੀਤੇ ਨੇ ਤੇ ਉਦਘਾਟਨ ਕੀਤਾ। ਤਾਂ ਉੱਥੇ ਹੀ ਸੁਨੀਲ ਜਾਖੜ ਦੇ ਵੱਲੋਂ ਜਿਹੜੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਤਾਂ Punjab ਨੂੰ ਸੁਗਾਤ ਦੇਣ ਆਈ ਸੀ, ਪਰ Punjab ਦੇ ਜਿਹੜੇ ਮੰਤਰੀ ਨੇ, Punjab ਦੇ ਐਮਐਲਏ ਨੇ ਔਰ ਉਹ ਨਹੀਂ ਪਹੁੰਚੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਸੱਦਾ ਪੱਤਰ ਵੀ ਦਿੱਤੇ ਸੀ, ਪਰ ਕੋਈ ਵੀ ਨਹੀਂ ਪਹੁੰਚਿਆ, ਜਿਸ ਨੂੰ ਲੈ ਕੇ ਜਿਹੜਾ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਸੁਨੀਲ ਜਾਖੜ ਨੇ। ਕਿਹੜੇ ਕਿਹੜੇ ਮਹਿਮਾਨ ਸੀ, ਕਿਹਨਾਂ ਕਿਹਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ ਬੀਜੇਪੀ ਵੱਲੋਂ ਇਹ ਰੈਲੀ ਦੇ ਵੱਲੋਂ ਜਿਹੜੀ ਰੈਲੀ ਕੀਤੀ ਗਈ ਆ, ਇੱਥੇ ਬੀਜੇਪੀ ਵੱਲੋਂ ਰੈਲੀ ਕੀਤੀ ਗਈ ਸੀ, ਪਰ Punjab ਨੂੰ ਸੁਗਾਤ ਦਿੱਤੀ ਗਈ ਆ ਜਿਹੜੀ ਨਿਤਿਨ ਗਡਕਰੀ ਕੇਂਦਰੀ ਮੰਤਰੀ ਨੇ, ਉਹਨਾਂ ਨੇ 12,000 ਕਰੋੜ ਰੁਪਏ ਦੀ ਸੁਗਾਤ Punjab ਨੂੰ ਦਿੱਤੀ ਇੱਥੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਨਹੀਂ ਆਏ, ਕਿਉਂਕਿ ਜਿਹੜਾ ਨਿਤਿਨ ਗਡਕਰੀ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ Punjab ਨੂੰ ਸੁਗਾਤ ਦੇਣ ਆਏ ਆ, ਪੈਸੇ ਦੇਣ ਆਏ ਆ, ਪਰ ਮਾਨਯੋਗ ਮੁੱਖ ਮੰਤਰੀ ਨਹੀਂ ਪਹੁੰਚੇ। ਜਿੱਥੇ ਨਾਰਾਜ਼ਗੀ ਸੁਨੀਲ ਜਾਖੜ ਨੇ ਜ਼ਾਹਰ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਮਨੀਸ਼ ਤਿਵਾੜੀ ਕਾਂਗਰਸ ਦੇ ਉਹ ਨਹੀਂ ਪਹੁੰਚੇ, ਅਸੀਂ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ। ਸੁਖਬੀਰ ਸਿੰਘ ਬਾਦਲ ਜਿਹੜੇ ਮੁੱਖ ਮਹਿਮਾਨਾਂ ਨੂੰ ਸੱਦਾ ਪੱਤਰ ਦਿੱਤਾ, ਜਿਹੜੇ ਗੈਰ ਹਾਜ਼ਰ ਰਹੇ। ਸੁਨੀਲ ਜਾਖੜ ਦਾ ਕਹਿਣਾ ਹੈ ਕਿ ਮੈਨੂੰ ਬੜਾ ਦੁੱਖ ਹੈ ਕਿ ਉਹ ਇੱਥੇ ਪਹੁੰਚੇ ਨਹੀਂ। ਤਾਂ ਦੱਸ ਦਈਏ ਕਿ ਜਿਹੜੇ ਮਹਿਮਾਨ ਸੀ ਨਹੀਂ ਪਹੁੰਚੇ, ਸਭ ਤੋਂ ਪਹਿਲਾਂ ਮਨੀਸ਼ ਤਿਵਾੜੀ ਦਾ ਨਾਮ ਆਉਂਦਾ, ਸੁਖਬੀਰ ਬਾਦਲ ਸਭ ਤੋਂ ਪਹਿਲਾਂ ਉੱਥੋਂ, ਉਹ ਸਭ ਤੋਂ ਪਹਿਲਾਂ ਸੀ ਮੁੱਖ ਮੰਤਰੀ, ਫਿਰ ਸੁਖਬੀਰ ਬਾਦਲ, ਮਨੀਸ਼ ਤਿਵਾੜੀ, ਮੁਹੰਮਦ ਸਦੀਕ ਕਾਂਗਰਸ ਦੇ ਨੇ ਔਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ ਔਰ ਜਸਬੀਰ ਸਿੰਘ ਗਿੱਲ ਕਾਂਗਰਸ ਦੇ ਸੰਸਦ ਮੈਂਬਰ ਨੇ। ਔਰ ਦੱਸ ਦਈਏ ਕਿ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਵਿੱਚ ਵੀ ਕਈ ਜਿਹੜੇ ਮੰਤਰੀ ਸੱਦੇ ਗਏ ਸੀ, ਬ੍ਰਹਮ ਸ਼ੰਕਰ ਜਿੰਪਾ ਕੈਬਨਿਟ ਮੰਤਰੀ ਸੀਗੇ, ਹਰਜੋਤ ਸਿੰਘ ਬੈਂਸ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਸੀ, ਸੁਸ਼ੀਲ ਰਿੰਕੂ ਨੇ ਜਿਹੜੇ ਐਮਪੀ ਲੋਕ ਸਭਾ ਸੀਟ ਤੋਂ, ਦੱਸ ਦਈਏ ਕਿ ਜਲੰਧਰ ਤੋਂ, ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਸੀ ਕਿ ਇੱਥੇ ਪਹੁੰਚਣ, ਕਿਉਂਕਿ Punjab ਨੂੰ 12,000 ਕਰੋੜ ਰੁਪਏ ਦੇ ਪ੍ਰੋਜੈਕਟ ਦਿੱਤੇ ਨੇ, ਸਾਈਨ ਕੀਤਾ ਹੈ ਜਿਹੜੇ ਰੋਡ ਨੇ ਉਹਨਾਂ ਦੇ ਲਈ। ਸੋ ਉੱਥੇ ਹੀ ਦੱਸ ਦਈਏ ਰਵਨੀਤ ਬਿੱਟੂ ਜਿਹੜੇ ਕਾਂਗਰਸ ਦੇ ਲੁਧਿਆਣੇ ਤੋਂ ਐਮਪੀ ਨੇ ਔਰ ਹਰਭਜਨ ਸਿੰਘ ਆਪ ਸੰਸਦ ਜਿਹੜੇ ਕ੍ਰਿਕਟ ਦੇ ਔਰ ਉੱਥੇ ਹੀ ਰਾਜ ਸਭਾ ਦੇ ਮੈਂਬਰ ਵੀ ਨੇ, ਤੇ ਅਸ਼ੋਕ ਕੁਮਾਰ ਮਿੱਤਲ ਔਰ ਦੱਸ ਦਈਏ ਕਿ ਸਰਦਾਰ ਬਲਬੀਰ ਸਿੰਘ, ਸੰਤ ਬਲਬੀਰ ਸਿੰਘ ਸੀਚੇਵਾਲ, ਉਹਨਾਂ ਨੂੰ ਵੀ ਸੱਦਾ ਪੱਤਰ ਭੇਜਿਆ ਗਿਆ ਸੀ ਜਿਹੜੇ ਨਹੀਂ ਪਹੁੰਚੇ। ਸੋ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਇਹ ਨਹੀਂ ਪਹੁੰਚੇ, ਸਾਡੇ ਕੋਲ ਨਾਮ ਆਏ ਨੇ, ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਹੈ, ਪਰ ਇਸ ਤੇ ਵੱਡੇ ਸਵਾਲ ਖੜੇ ਕੀਤੇ ਨੇ, ਨਾਰਾਜ਼ਗੀ ਜ਼ਾਹਰ ਵੀ ਕੀਤੀ ਹੈ ਕਿ ਤੁਸੀਂ ਤਾਂ Punjab ਦੇ ਜਿਹੜੇ ਮੰਤਰੀ ਹੋ, ਕੈਬਨਿਟ ਮੰਤਰੀ ਹੋ, ਮੁੱਖ ਮੰਤਰੀ ਹੋ ਜਾਂ ਜਿਹੜੇ Punjab ਦੇ ਵੱਡੇ ਲੀਡਰ ਨੇ, ਪਹੁੰਚ ਜਾਂਦੇ ਤਾਂ ਜਿਹੜੇ ਨਿਤਿਨ ਗਡਕਰੀ ਆਏ ਨੇ ਉਹਨਾਂ ਦਾ ਸਵਾਗਤ ਕਰਦੇ ਤੇ Punjab ਨੂੰ ਹੋਰ ਆਉਣ ਵਾਲੇ ਸਾਲਾਂ ਵਿੱਚ, ਦਿਨਾਂ ਵਿੱਚ ਹੋਰ ਸੁਗਾਤਾਂ ਦੇਣੀਆਂ ਸੀ, ਜਿਸ ਨੂੰ ਲੈ ਕੇ ਕਾਫੀ ਨਾਰਾਜ਼ ਨਜ਼ਰ ਆਏ ਨੇ ਸੁਨੀਲ ਜਾਖੜ।
ਅੱਜ ਮੇਰਾ ਮੰਨਣਾ ਹੈ ਕਿ ਜਿਸ ਮਕਸਦ ਨਾਲ ਮਾਨਯੋਗ ਗਡਕਰੀ ਜੀ ਇੱਥੇ ਆਏ ਸੀਗੇ, ਮੇਰਾ ਮੰਨਣਾ ਹੈ ਪਰਬੀ ਘਰੇ ਚੱਲ ਕੇ ਆਈ ਸੀ, ਗੰਗਾ ਘਰੇ ਆਈ ਸੀਗੀ।
ਚਾਹੇ ਕਹਿਣ ਨੂੰ ਤਾਂ ਅੱਜ ਮੌਸਮ ਬੜਾ ਧੁੰਦ ਵਾਲਾ ਹੈ, ਹੋ ਸਕਦਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਨਾ ਉੱਡਿਆ ਹੋਵੇ, ਪਰ ਮੈਨੂੰ ਇਸ ਗੱਲ ਦਾ ਇੱਕ ਬੜਾ ਅੱਜ ਮੇਰੇ ਗੱਲ ਚੁੱਭ ਰਹੀ ਹੈ ਕਿ ਬਾਕੀ ਜਿਹੜੇ ਆਂਢ ਗੁਆਂਢ ਵਾਲੇ ਸਾਡੇ ਨੁਮਾਇੰਦੇ ਹੈ, ਕਿਉਂਕਿ Punjab ਦੇ ਲੋਕਾਂ ਨੇ ਫੈਸਲਾ ਕਰਕੇ ਜਿਨ੍ਹਾਂ ਨੂੰ ਦੋ ਤਿਹਾਈ ਬਹੁਮਤ ਦਿੱਤਾ, ਜਿਨ੍ਹਾਂ ਦੇ ਰਾਜ ਸਭਾ ਸਾਂਸਦ ਵੀ ਹੈਗੇ, ਅੱਜ ਜੇ ਕਿਤੇ ਮੌਕੇ ਤੇ ਹੁੰਦੇ ਤੇ Punjab ਦੀ ਗੱਲ ਬਿਨਾਂ ਰਾਜਨੀਤਿਕ ਭੇਦਭਾਵ ਦੇ ਇੱਥੇ ਰੱਖੀ ਜਾ ਸਕਦੀ ਸੀਗੀ। ਕਿਉਂਕਿ ਹੁਸ਼ਿਆਰਪੁਰ ਇੱਕ ਇਹੋ ਜਿਹਾ ਇਲਾਕਾ ਹੈ, ਗਡਕਰੀ ਸਾਹਿਬ, ਹੁਸ਼ਿਆਰਪੁਰ अपने आप में इसकी अपनी एक महत्ता है Punjab में साहब। एजुकेशन का हब रहा है ये। हमारी Punjab ਯੂਨੀਵਰਸਿਟੀ, ਜਬ ਹਿੰਦੁਸਤਾਨ ਦਾ ਵਿਭਾਜਨ ਹੋਇਆ, Punjab ਯੂਨੀਵਰਸਿਟੀ ਦਾ ਪਹਿਲਾ ਕੈਂਪਸ ਇੱਥੇ ਆ ਕੇ ਬਣਿਆ, ਹੁਸ਼ਿਆਰਪੁਰ ਦੇ ਬਣਿਆ। ਉਹਦੇ ਬਾਅਦ 55, 56 ਦੇ, 56 57 ਦੇ ਅੰਦਰ ਜਾ ਕੇ ਚੰਡੀਗੜ੍ਹ ਟ੍ਰਾਂਸਫਰ ਹੋਇਆ। ਇੱਥੋਂ ਹੀ ਐਗਰੋ ਫੋਰੈਸਟਰੀ, ਸਾਡੇ ਇੱਥੇ ਵਰਲਡ ਕਲਾਸ ਇੰਡਸਟਰੀ, ਅਗਰ ਟਰੈਕਟਰ ਜਿਹੜੇ ਹੈ, ਜਿਹੜਾ Punjab ਦੇ ਅੰਦਰ ਹਰੀ ਕ੍ਰਾਂਤੀ ਦਾ ਇੱਕ ਬਹੁਤ ਵੱਡਾ ਟੂਲ ਹੈ, ਉਹਦੀ ਫੈਕਟਰੀ, ਤੇ ਉਸ ਤੋਂ ਵੀ ਜ਼ਿਆਦਾ ਜਿਸ ਆਸਥਾ ਨਾਲ ਲੋਕ ਇੱਥੇ ਮਾਤਾ ਚਿੰਤਪੂਰਨੀ ਕੰਨੀ ਜਾਂਦੇ ਹੈ, ਉਹਦੇ ਵਾਸਤੇ ਆ ਇੱਕ ਹੱਬ ਹੈ। ਅੱਜ ਮੈਂ ਤੁਹਾਨੂੰ ਇਸ ਗੱਲ ਦੀ ਜਿੱਥੇ ਵਧਾਈ ਦੇਣਾ ਕਿ ਅੱਜ ਤੁਸੀਂ ਇੱਥੇ ਆ ਕੇ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜੀ ਮੰਗ ਸੀਗੀ, ਇੱਥੋਂ ਲੈ ਕੇ ਫਗਵਾੜਾ ਵਾਲੀ ਜਿਹੜੀ ਸੜਕ ਹੈ, ਉਹਨੂੰ ਫੋਰ ਲੇਨਿੰਗ ਦਾ ਜਿੱਥੇ ਪ੍ਰੋਜੈਕਟ ਕਰਨ ਲੱਗੇ ਹੋ, ਉੱਥੇ ਹੀ ਕਿਉਂਕਿ ਮੰਗਾਂ ਬਹੁਤ ਹੈ Punjab ਦੀਆਂ, ਤੇ ਜਿਹੜਾ ਰੁਤਬਾ ਇਸ ਹੁਸ਼ਿਆਰਪੁਰ ਨੂੰ ਮਿਲਣਾ ਚਾਹੀਦਾ ਸੀਗਾ, ਉਹ ਮੈਂ ਸਮਝਦਾ ਇਹਨਾਂ ਨੂੰ ਅਸੀਂ ਦੇ ਨਹੀਂ ਸਕੇ, ਇਸ ਇੱਕ ਇਤਿਹਾਸਿਕ ਸ਼ਹਿਰ ਨੂੰ। ਉਹਦੇ ਵਿੱਚ ਸਾਡਾ ਵੀ ਯੋਗਦਾਨ, ਸਮੇਂ-ਸਮੇਂ 'ਚ ਸਾਡੀ ਕਮਜ਼ੋਰੀਆਂ ਰਹੀਆਂ, ਪਰ ਅੱਜ ਜਦੋਂ ਤੁਸੀਂ ਖੁਦ ਚੱਲ ਕੇ ਇੱਥੇ ਆਏ ਹੋ ਤੇ ਜਿਨ੍ਹਾਂ ਨੇ ਕਿਤੇ ਨਾ ਨਹੀਂ ਕੀਤੀ, ਅੱਜ ਸਾਡੇ ਕੁਝ ਲੋਕਾਂ ਦੀ ਇੱਥੇ ਅਨੁਪਸਥਿਤੀ ਜਿਹੜੀ ਹੈ ਉਹ ਮੈਨੂੰ ਖਲ ਰਹੀ ਹੈ। ਜਿੱਥੇ ਇੰਡਸਟਰੀ ਵਾਸਤੇ, ਐਜੂਕੇਸ਼ਨ ਵਾਸਤੇ ਗਡਕਰੀ ਸਾਹਿਬ ਜਾਂ ਹੁਸ਼ਿਆਰਪੁਰ ਬੜਾ ਨਾਮ ਹੈ ਇਸਕਾ, ਉੱਥੇ ਹੀ ਇੱਕ ਮਿੰਟ, मैं सर, मैं को बताना चाह रहा था, क्योंकि गडकरी साहब, इन the recent past, अभी कुछ दिन पहले ही होशियारपुर के नाम और इसकी मशहूरी में एक चार चांद और लगा, जिस बात का हमें Punjab में रहते हुए भी ज्ञान नहीं था। जिस तरह मानयोग प्रधानमंत्री लक्षद्वीप गए, तो सारी दुनिया आज लक्षद्वीप की बात कर रही है, एक टूरिस्ट डेस्टिनेशन अपने आप में बन गया। उसी तरह कुछ दिन पहले हमारे होशियारपुर में एक बड़े फेमस पॉलिटिशियन, हमारे दिल्ली के मुख्यमंत्री विपासना करने के लिए आए थे। अब एक नए चार चांद यहां पे लगे हैं, लोगों को पता लगा, ਮੈਨੂੰ ਹੀ ਨਹੀਂ ਸੀ ਪਤਾ ਵੀ ਇੱਥੇ ਵਿਪਾਸਨਾ ਵੀ ਹੁੰਦੀ ਹੈ, ਧਿਆਨ ਵੀ ਲਾਈ ਜਾਂਦਾ ਹੈ। ਤੇ ਅੱਜ ਇਸ ਕਰਕੇ मेरी मांग आपसे ये थी कि चंडीगढ़ से इधर आते हुए बलाचौर से लेके जो होशियारपुर और होशियारपुर से आगे मुकेरियां तक की जो सड़क है करीबन 120 किलोमीटर, उसको भी फोर लेनिंग के अंदर अगर डाल लें तो मैं समझता हूं इस इलाके में आने वाले अगर कोई और भी ध्यान लगाने के लिए यहां आना चाहे तो उनको भी इस किस्म की कोई तकलीफ ना हो।